ਜੀ।
ਉਸ ਵੇਲੇ ਸੁਖਬੀਰ ਬਾਦਲ ਨੇ ਕਿਹਾ ਸੀ ਵੀ ਇਹ 17 ਬੰਦਿਆਂ ਦੇ ਕਾਤਲ ਹੈ ਰਾਜੋਆਣਾ ਤੇ ਹਵਾਰਾ, ਇਹਨਾਂ ਨੂੰ ਮੈਂ ਜੇਲ੍ਹ 'ਚ ਮਾਰੂੰਗਾ। ਟਾਈਮ ਟੀਵੀ ਉਹਦੇ ਵਿੱਚ ਇੱਕ ਪੱਤਰਕਾਰ ਤੁਹਾਡੇ ਵਾਂਗੂ ਪੁੱਛਦਾ ਹੈ, ਜਿਹੜਾ ਕਹਿੰਦਾ ਹੁੰਦਾ ਸੀ ਆਓ ਗੁਰਸਿੱਖ ਬਣੀਏ ਆਪਣਾ ਗੁਰਸਿੱਖ ਪਿਆਰਿਓ, ਉਹਦੇ ਨਾਲ ਇਹਦੀ ਇੰਟਰਵਿਊ ਚੱਲ ਰਹੀ ਹੈ।
ਹੂੰ ਹਾਂਜੀ।
ਮੈਂ ਗੁਰਚਰਨ ਗਰੇਵਾਲ ਨੂੰ ਇਹ ਬੇਨਤੀ ਕਰਦਾ ਵੀ ਉਹ ਦੋਵੇਂ ਜਿਹੜੀਆਂ ਵੀਡੀਓ ਚਲਾਓ।
ਹੂੰ
ਸੁਖਬੀਰ ਬਾਦਲ ਉਹਨੂੰ ਵੀ ਕਹਿ ਰਿਹਾ ਵੀ 17 ਬੰਦਿਆਂ ਦੇ ਜਿਹੜੇ ਕਾਤਲ ਹੈ ਇਹਨਾਂ ਨੂੰ ਮੈਂ ਜੇਲ੍ਹ 'ਚ ਮਾਰੂੰਗਾ, ਮੈਂ ਨਿਕਲਣ ਨਹੀਂ ਦਿੰਦਾ।
ਜੀ ਜੀ।
ਤੇ ਅੱਜ ਕਿਹੜੇ ਮੂੰਹ ਨਾਲ ਕਹਿ ਰਹੇ ਆ ਵੀ ਸੁਪਰੀਮ ਕੋਰਟ ਸਾਡੇ ਨਾਲ ਧੱਕਾ ਕਰ ਰਹੀ ਹੈ? ਜਿਹੜੀਆਂ ਸਿੱਖਾਂ ਦੀਆਂ ਧੀਆਂ ਭੈਣਾਂ ਫੌਜ ਦੇ ਵਿੱਚ ਲੱਗੀਆਂ ਹੈ, ਉਹਨਾਂ ਦੇ ਉੱਤੇ ਵੀ ਉਹ ਫੌਜ ਦੇ ਵਿੱਚ ਜ਼ੁਲਮ ਹੋ ਰਹੇ ਹੈ।
ਹੂੰ
ਵੀ ਤੁਸੀਂ ਕਾਂਗਰਸ ਦੀ ਜਿਹੜੀ ਕਸਰ ਰਹੇਗੀ ਉਹ ਬੀਜੇਪੀ ਕੱਢ ਰਹੀ ਹੈ।
ਜੀ। ਤੁਸੀਂ ਵੇਖ ਰਹੇ ਹੋ ਲੋਕਾਂ ਦੀ ਆਵਾਜ਼ ਟੀਵੀ ਚੈਨਲ, ਮੈਂ ਨਿਸ਼ਾਨ ਸਿੰਘ, ਦਰਸ਼ਕਾਂ ਦਾ ਸਵਾਗਤ ਹੈ। ਸੋ ਸਿੱਖ ਕੌਮ ਦੇ ਬੰਦੀ ਸਿੰਘ 32-32 ਸਾਲਾਂ ਤੋਂ ਜੇਲ੍ਹਾਂ 'ਚ ਬੰਦ ਹਨ, ਜਿਸ 'ਚ ਭਾਈ ਬਲਵੰਤ ਸਿੰਘ ਰਾਜੋਆਣਾ ਨੂੰ ਫਾਂਸੀ ਦੀ ਸਜ਼ਾ ਸੁਣਾਈ ਸੀ, ਪਰ ਸਿੱਖ ਕੌਮ ਦੇ ਵਿਰੋਧ ਕਾਰਨ ਫਾਂਸੀ ਨੂੰ ਰੋਕ ਦਿੱਤਾ ਗਿਆ ਸੀਗਾ। ਸੋ ਹੁਣ ਸੁਪਰੀਮ ਕੋਰਟ ਦਾ ਵੱਡਾ ਹੁਕਮ ਆਇਆ ਕਿ ਭਾਈ ਬਲਵੰਤ ਸਿੰਘ ਰਾਜੋਆਣਾ ਨੂੰ ਫਾਂਸੀ ਕਿਉਂ ਨਹੀਂ ਦਿੱਤੀ ਜਾ ਰਹੀ, ਸੋ ਜਵਾਬ ਮੰਗਿਆ ਜਾ ਰਿਹਾ ਹੈ। ਸੋ ਵੀਡੀਓ ਨੂੰ ਵੱਧ ਤੋਂ ਵੱਧ ਦੋਸਤੋ ਅੱਗੇ ਸ਼ੇਅਰ ਕਰੋ ਤੇ ਨਾਲੇ ਆਪਣੇ ਕਮੈਂਟ ਲਿਖੋ। ਸੋ ਮੇਰੇ ਨਾਲ ਚਰਚਾ ਲਈ ਜੁੜੇ ਨੇ ਨਿਹੰਗ ਸਿੰਘ ਬਾਬਾ ਹਮੀਰ ਸਿੰਘ ਮੁਕਤਸਰ। ਸੋ ਬਾਬਾ ਹਮੀਰ ਸਿੰਘ ਜੀ, ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਨਿਸ਼ਾਨ ਸਿੰਘ ਜੀ,
ਸੋ ਬਾਬਾ ਹਮੀਰ ਸਿੰਘ ਜੀ, ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਆਪ ਜੀ ਦਾ ਸਵਾਗਤ ਹੈ।
ਆਪ ਜੀ ਦਾ ਜੀ ਫੋਨ ਕਰਨ ਤੇ ਆਪਣੇ ਸਰੋਤਿਆਂ ਦਾ ਜੀ ਬਹੁਤ ਬਹੁਤ ਸਵਾਗਤ ਜੀ।
ਸੋ ਬਾਬਾ ਹਮੀਰ ਸਿੰਘ ਜੀ, ਪਹਿਲਾ ਸਵਾਲ ਹੈਗਾ ਕਿ ਸੁਪਰੀਮ ਕੋਰਟ ਦਾ ਬੜਾ ਵੱਡਾ ਆਦੇਸ਼ ਆਇਆ ਕਿ ਭਾਈ ਬਲਵੰਤ ਸਿੰਘ ਰਾਜੋਆਣਾ ਨੂੰ ਫਾਂਸੀ ਕਿਉਂ ਨਹੀਂ ਦਿੱਤੀ ਜਾ ਰਹੀ, ਕੀ ਕਾਰਨ ਕੀ ਹੈ, ਜਵਾਬ ਮੰਗਿਆ, ਤੁਸੀਂ ਕੀ ਕਹੋਗੇ?
ਇਹਦੇ ਵਿੱਚ ਸਰਦਾਰ ਨਿਸ਼ਾਨ ਸਿੰਘ ਜੀ, ਭਾਰਤ ਦੇ ਵਿੱਚ ਸਿੱਖਾਂ ਵਾਸਤੇ ਕਾਨੂੰਨ ਅੱਡ ਹੈ ਤੇ ਦੂਜੀਆਂ ਕੌਮਾਂ ਵਾਸਤੇ ਕਾਨੂੰਨ ਅੱਡ ਹੈ।
ਜੀ ਜੀ।
ਵੀ ਜਿਨ੍ਹਾਂ ਨੇ 7000 ਸਾਡੇ ਸਿੱਖ ਮਾਰੇ, ਉਹ ਵੀ ਅੱਜ ਜੇਲ੍ਹਾਂ 'ਚ ਬੈਠੇ ਆ ਤੇ ਉਹ ਬਰੀ ਹੋ ਰਹੇ ਆ।
ਜੀ ਜੀ।
40 ਸਿੱਖਾਂ ਨੂੰ ਛੁਰੇ ਮਾਰ ਮਾਰ ਕੇ ਮਾਰਿਆ, ਉਹਨੂੰ ਚਾਰ ਫਾਂਸੀਆਂ ਲੱਗੀਆਂ, ਉਹ ਵੀ ਬੰਦਾ ਬਰੀ ਹੋ ਗਿਆ।
ਹਾਂਜੀ।
ਤੇ ਜਿਸ ਵੇਲੇ ਇਹ ਬੁੱਚੜ ਨੂੰ ਮਾਰਿਆ ਸੀਗਾ, ਬੇਅੰਤ ਕਾਣੇ ਨੂੰ, ਵੀ ਇਹਨੇ ਸਾਡੇ ਸਿੱਖਾਂ ਦਾ ਘਾਣ ਕੀਤਾ ਸੀ।
ਜੀ ਜੀ।
ਜੇਕਰ ਇਹਨੂੰ ਨਾ ਮਾਰਦੇ ਤੇ ਹੋਰ ਹਜ਼ਾਰਾਂ ਸਿੱਖਾਂ ਦੇ ਪੁੱਤ ਹੋਰ ਮਾਰੇ ਜਾਣੇ ਸੀ।
ਜੀ।
ਵੀ ਜਿਹੜੇ ਅੱਜ ਇਹ ਅਕਾਲੀ ਦਲ ਵਾਲੇ ਰੌਲਾ ਪਾ ਰਹੇ ਹੈ ਵੀ ਇਹ ਦੋ ਗੱਲਾਂ ਸੁਪਰੀਮ ਕੋਰਟ ਕਰ ਰਿਹਾ ਹੈ ਵੀ ਰਾਜੇਵਾਣੇ ਨੂੰ ਫਾਂਸੀ ਲਾਓ, ਵੀ ਇਹਨੂੰ ਕਿਉਂ ਰੱਖਿਆ।
ਹਾਂਜੀ। ਹੂੰ ਰਾਜੋਆਣਾ।
ਉਧਰੋਂ ਰਾਜੋਆਣਾ ਕਹਿ ਰਿਹਾ ਵੀ ਮੈਨੂੰ ਫਾਂਸੀ ਲਾਓ, ਵੀ ਮੈਂ ਫਾਂਸੀ ਚੜ੍ਹਨ ਨੂੰ ਤਿਆਰ ਹਾਂ।
ਜੀ ਜੀ।
ਇਹਦੇ ਵਿੱਚ ਦੋ ਗੱਲਾਂ ਆਉਂਦੀਆਂ। ਇੱਕ ਪਾਸੇ ਤਾਂ ਅਸੀਂ ਕਹਿੰਦੇ ਹਾਂ ਸਾਡੇ ਸਿੱਖਾਂ ਦੇ ਨਾਲ ਸੈਂਟਰ ਗੌਰਮੈਂਟ ਵਿਤਕਰੇ ਕਰ ਰਹੀ ਹੈ।
ਹਾਂਜੀ।
ਤੇ ਦੂਜੇ ਪਾਸੇ ਅਸੀਂ ਜਿਹੜੀ ਸਾਡੀ ਸਿੱਖਾਂ ਦੀ ਸੁਪਰੀਮ ਬਾਡੀ ਆ ਅਕਾਲੀ ਦਲ ਇਹ ਅੰਦਰ ਖਾਤੇ ਉਹਨਾਂ ਨੂੰ ਫਾਂਸੀ ਲਵਾਉਣ ਦੇ ਉੱਤੇ ਤੁੱਲੇ ਹੋਏ।
ਜੀ,
ਅੱਜ ਨਹੀਂ, ਇਹ 1978 ਤੋਂ ਲਾ ਕੇ ਹੀ ਤੁੱਲੇ ਹੋਏ ਆ।
ਜੀ।
ਵੀ ਜਿਹਦੇ ਵਿੱਚ ਸਬੂਤ ਹੈ, ਜਿਸ ਵੇਲੇ ਜਗਤਾਰ ਸਿੰਘ ਹਵਾਰੇ ਨੂੰ ਜਥੇਦਾਰ ਬਣਾਇਆ ਸੀ ਅਕਾਲ ਤਖਤ ਦਾ, ਉਸ ਵੇਲੇ ਸੁਖਬੀਰ ਬਾਦਲ ਨੇ ਕਿਹਾ ਸੀ ਵੀ ਇਹ 17 ਬੰਦਿਆਂ ਦੇ ਕਾਤਲ ਹੈ ਰਾਜੋਆਣਾ ਤੇ ਹਵਾਰਾ, ਇਹਨਾਂ ਨੂੰ ਮੈਂ ਜੇਲ੍ਹ 'ਚ ਮਾਰੂੰਗਾ, ਇਹਨਾਂ ਨੂੰ ਮੈਂ ਬਾਹਰ ਨਹੀਂ ਨਿਕਲਣ ਦਿੰਦਾ।
ਜੀ, ਜੀ,
ਫਿਰ ਇੱਕ ਚੈਨਲ ਹੈ ਆਪਣਾ, ਉਹ ਆਪਣਾ ਚੱਲਦਾ ਹੈ ਦਿੱਲੀ ਤੋਂ,
ਜੀ, ਟਾਈਮ ਟੀਵੀ।
ਉਹਦੇ ਵਿੱਚ ਹਾਂਜੀ,
ਟਾਈਮ ਟੀਵੀ ਕਿਹੜਾ ਕਹਿ ਰਹੇ ਹੋ?
ਹਾਂਜੀ, ਟਾਈਮ ਟੀਵੀ। ਉਹਦੇ ਵਿੱਚ ਇੱਕ ਪੱਤਰਕਾਰ ਤੁਹਾਡੇ ਵਾਂਗੂ ਪੁੱਛਦਾ ਹੈ, ਜਿਹੜਾ ਕਹਿੰਦਾ ਹੁੰਦਾ ਸੀ ਆਓ ਗੁਰਸਿੱਖ ਬਣੀਏ ਆਪਣਾ ਗੁਰਸਿੱਖ ਪਿਆਰਿਓ।
ਹਾਂਜੀ।
ਉਹਦੇ ਨਾਲ ਇਹਦੀ ਇੰਟਰਵਿਊ ਚੱਲ ਰਹੀ ਹੈ। ਮੈਂ ਗੁਰਚਰਨ ਗਰੇਵਾਲ ਨੂੰ ਇਹ ਬੇਨਤੀ ਕਰਦਾ ਵੀ ਉਹ ਦੋਵੇਂ ਜਿਹੜੀਆਂ ਵੀਡੀਓ ਚਲਾਓ। ਸੁਖਬੀਰ ਬਾਦਲ ਉਹਨੂੰ ਵੀ ਕਹਿ ਰਿਹਾ ਵੀ 17 ਬੰਦਿਆਂ ਦੇ ਜਿਹੜੇ ਕਾਤਲ ਹੈ, ਇਹਨਾਂ ਨੂੰ ਮੈਂ ਜੇਲ੍ਹ 'ਚ ਮਾਰੂੰਗਾ, ਮੈਂ ਨਿਕਲਣ ਨਹੀਂ ਦਿੰਦਾ।
ਜੀ ਜੀ।
ਤੇ ਅੱਜ ਕਿਹੜੇ ਮੂੰਹ ਨਾਲ ਕਹਿ ਰਹੇ ਆ ਵੀ ਸੁਪਰੀਮ ਕੋਰਟ ਸਾਡੇ ਨਾਲ ਧੱਕਾ ਕਰ ਰਹੀ ਹੈ? ਇਹ ਲੋਕਾਂ ਦੇ ਅੱਖੀਂ ਘੱਟਾ ਪਾਉਂਦੇ ਆ। ਜਿਵੇਂ ਸਾਡਾ ਅਕਾਲ ਤਖਤ ਦਾ ਜਥੇਦਾਰ ਗੁਰਦੇਵ ਸਿੰਘ ਕੌਂਕੇ ਨੂੰ ਕੋਹ ਕੋਹ ਕੇ ਮਾਰਿਆ, ਉਹਦੇ ਟੋਟੇ ਕਰ ਕਰਕੇ ਮਾਰੇ, ਉਹਨੂੰ ਮਾਰਿਆ।
ਜੀ,
ਉਹਦੀ ਜਿਹੜੀ ਫਾਈਲ ਤਿਆਰ ਹੋਈ, ਇਹਨਾਂ ਨੇ 15 ਸਾਲ ਸਿਰਹਾਣੇ ਦੇ ਹੇਠਾਂ ਨੱਪੀ ਰੱਖੀ, ਉਹ ਅੱਜ ਤੀਕ ਵੀ ਫਾਈਲ ਬਾਹਰ ਨਹੀਂ ਨਿਕਲਣ ਦਿੰਦੇ।
ਜੀ,
ਫਿਰ ਉਹਦੇ ਭੋਗ ਦੇ ਉੱਤੇ ਜਿਹੜੇ ਰਾਗੀ ਸੀਗੇ ਬਲਦੇਵ ਸਿੰਘ ਮੰਡਾਲੇ ਵਰਗਿਆਂ ਨੂੰ ਕਹਿੰਦੇ ਤੂੰ ਜਾ ਕੇ ਕੀਰਤਨ ਕਰਨਾ, ਭੋਗ ਪਾਉਣਾ, ਉਹ ਮੈਂ ਨਹੀਂ ਜਾਣਾ।
ਜੀ, ਜੀ,
ਆਂਹਦੇ ਤੈਨੂੰ ਜਾਣਾ ਪੈਣਾ। ਇੱਕ ਪਾਸੇ ਅਕਾਲ ਤਖਤ ਦਾ ਸਾਡਾ ਜਥੇਦਾਰ ਮਾਰਿਆ ਹੋਵੇ ਤੇ ਇੱਕ ਅਕਾਲ ਤਖਤ ਦਾ ਜਥੇਦਾਰ 50,000 ਰੁਪਇਆ ਲੈ ਕੇ ਤੇ ਬਲਦੇਵ ਸਿੰਘ ਰਾਗੀ ਨੂੰ ਇਹ ਗੱਲ ਕਵੇ ਵੀ ਤੂੰ ਉੱਥੇ ਜਾ ਕੇ ਕੀਰਤਨ ਕਰਨਾ ਹੈ।
ਜੀ।
ਤੇ ਇਹ ਦੋ ਦੋ ਗੱਲਾਂ ਕਿਵੇਂ ਹੋਣਗੀਆਂ? ਫਰੀਦਕੋਟ ਦੇ ਸੀਟ ਦੇ ਉੱਤੇ ਬੇਅੰਤ ਦੇ ਪੋਤਰੇ ਨੂੰ ਇਹਨਾਂ ਨੇ ਪੂਰਾ ਜ਼ੋਰ ਲਾਇਆ ਹਰਾਉਣ ਵਾਸਤੇ।
ਹਾਂਜੀ।
ਚੰਦੂ ਮਾਜਰੇ ਦਾ ਬਿਆਨ ਪੜ੍ਹ ਲਓ, ਉਹਨੇ ਕਿਹਾ ਸੁਖਬੀਰ ਨੂੰ ਜੀ ਆਪਾਂ ਇਹਨਾਂ ਦੇ ਮੁਕਾਬਲੇ ਬੰਦਾ ਨਾ ਖਿਲਾਰੀਏ, ਆਂਹਦਾ ਨਹੀਂ ਇਹਨੂੰ ਮੈਂ ਹਰਾਉਣਾ ਹੀ ਹਰਾਉਣਾ ਹੈ।
ਜੀ।
ਫਿਰ ਰਾਜੋਆਣੇ ਦੀ ਭੈਣ ਨੇ ਬਠਿੰਡੇ ਤੋਂ ਇਲੈਕਸ਼ਨ ਲੜਿਆ, ਉੱਥੇ 10,000 ਸਾਰੀ ਵੋਟ ਪਈ ਉਹਨੂੰ ਯਾਦ, ਇਹਨਾਂ ਨੇ ਉੱਥੋਂ ਉਹਨੂੰ ਹਰਾਇਆ।
ਵੀ ਕਿਹੜੇ ਮੂੰਹ ਨਾਲ ਕਹਿ ਰਹੇ ਅੱਜ ਵੀ ਰਾਜੋਆਣੇ ਦੇ ਨਾਲ ਵੀ ਸੁਪਰੀਮ ਕੋਰਟ ਧੱਕਾ ਕਰ ਰਹੀ ਹੈ।
ਜੀ।
ਇਹ ਅੰਦਰ ਖਾਤੇ ਆਪ ਰਾਜੇਵਾਣੇ ਦੇ ਗਲ 'ਚ ਫਾਂਸੀ ਪਾਉਣ ਨੂੰ ਅਕਾਲੀ ਦਲ ਤਿਆਰ ਬੈਠਾ ਹੈ।
ਜੀ।
ਜੀ।
ਬਾਬਾ ਹਮੀਰ ਸਿੰਘ ਜੀ, ਅਖੀਰਲਾ ਸਵਾਲ ਹੈਗਾ ਵੀ ਜਿਹੜੀ ਕੇਂਦਰ ਦੀ ਬੀਜੇਪੀ ਸਰਕਾਰ ਹੈਗੀ ਹੈ, ਹੁਣ ਜਿਵੇਂ ਬੰਦੀ ਸਿੰਘਾਂ ਦੇ ਵਾਸਤੇ ਭਾਈ ਬਲਵੰਤ ਸਿੰਘ ਰਾਜੋਆਣਾ ਦੀ ਫਾਂਸੀ ਤੇ ਉਹਨਾਂ ਦਾ ਕੀ ਕਦਮ ਹੋਏਗਾ, ਅਗਲਾ ਸਟੈਂਡ ਕੀ ਹੋਏਗਾ ਬੀਜੇਪੀ ਸਰਕਾਰ ਦਾ?
ਉਹਨਾਂ ਦਾ ਤੁਸੀਂ ਪਾਰਲੀਮੈਂਟ ਦੇ ਵਿੱਚ ਗ੍ਰਹਿ ਮੰਤਰੀ ਦਾ ਬਿਆਨ ਅਮਿਤ ਸ਼ਾਹ ਦਾ ਤੁਸੀਂ ਪੜ੍ਹ ਹੀ ਲਿਆ ਹੋਣਾ, ਦੇਖ ਵੀ ਲਿਆ ਹੋਣਾ ਹੈ।
ਜੀ।
ਉਹ ਕਹਿੰਦਾ ਸੀ ਵੀ ਜਿਹੜਾ ਬੰਦਾ ਆਪਣੀ ਗਲਤੀ ਨਹੀਂ ਮੰਨਦਾ ਵੀ ਉਹਨੂੰ ਕਿਵੇਂ ਅਸੀਂ ਰਿਹਾ ਕਰ ਸਕਦੇ ਹਾਂ।
ਜੀ।
ਤੇ ਮੈਂ ਪੁੱਛਣਾ ਚਾਹੁੰਦਾ ਹਾਂ ਵੀ ਜਿਨ੍ਹਾਂ ਨੇ ਸਿੱਖ ਮਾਰੇ ਦਿੱਲੀ ਦੇ ਵਿੱਚ ਸਾਡੇ, ਕੀ ਉਹਨਾਂ ਨੇ ਮਾਫੀਆਂ ਮੰਗ ਲਈਆਂ?
ਜੀ।
ਜਿਨ੍ਹਾਂ ਨੂੰ ਕੋਹ ਕੋਹ ਕੇ ਤੁਸੀਂ ਮਾਰਿਆ, ਅੱਜ ਵੀ ਮਾਰ ਰਹੇ ਹੈ। ਅੱਜ ਵੀ ਸਾਡੇ ਨਾਲ ਉਹੀ ਪੰਜਾਬ ਦੇ ਵਿੱਚ ਧੱਕੇ ਹੋ ਰਹੇ ਹੈ ਵੀ ਅੱਜ ਵੀ ਸਾਡੇ ਸਿੱਖਾਂ ਨੂੰ ਜੇਲ੍ਹਾਂ ਦੇ ਵਿੱਚ ਵੀ ਕੁੱਟ ਕੇ ਮਾਰਿਆ ਜਾ ਰਿਹਾ ਹੈ। ਜੇ ਕੋਈ ਹਿਮਾਚਲ ਜਾਂਦਾ ਹੈ, ਉੱਥੋਂ ਦੇ ਸਿੱਖਾਂ ਦੇ ਹੋਟਲ ਬੰਦ ਕਰਤੇ, ਟਰੱਕ ਡਰਾਈਵਰਾਂ ਨੂੰ ਕੁੱਟਿਆ ਜਾ ਰਿਹਾ ਹੈ। ਜਿਹੜੇ ਸਾਡੇ ਧਰਮੀ ਫੌਜੀ ਹੈ, ਜਿਨ੍ਹਾਂ ਦੇ ਸਿਰ ਦੇ ਉੱਤੇ ਦੇਸ਼ ਖੜਾ ਹੈ, ਅੱਜ ਉਹਨਾਂ ਧਰਮੀ ਫੌਜੀਆਂ ਨੂੰ ਵੀ ਪੰਜਾਬ ਪੁਲਿਸ ਕੁੱਟ ਰਹੀ ਹੈ, ਉਹਨਾਂ ਦੇ ਕਤਲ ਕਰ ਰਹੀ ਹੈ।
ਜੀ।
ਜਿਹੜੀਆਂ ਸਿੱਖਾਂ ਦੀਆਂ ਧੀਆਂ ਭੈਣਾਂ ਫੌਜ ਦੇ ਵਿੱਚ ਲੱਗੀਆਂ ਹੈ, ਉਹਨਾਂ ਦੇ ਉੱਤੇ ਵੀ ਉਹ ਫੌਜ ਦੇ ਵਿੱਚ ਜ਼ੁਲਮ ਹੋ ਰਹੇ ਹੈ। ਵੀ ਤੁਸੀਂ ਕਾਂਗਰਸ ਦੀ ਜਿਹੜੀ ਕਸਰ ਰਹੇਗੀ ਉਹ ਬੀਜੇਪੀ ਕੱਢ ਰਹੀ ਹੈ।
ਜੀ।
ਹੁਣ ਰਾਜਸਥਾਨ ਦੇ ਵਿੱਚ ਇੱਕ ਖਬਰ ਆਈ ਹੈ, ਉੱਥੇ ਜਿਹੜਾ ਗੁਰਦੁਆਰਾ ਸੀਗਾ ਜਿਨ੍ਹਾਂ ਨੇ ਸਿਰ ਵੱਢਿਆ ਸੀ ਮੱਸੇ ਰੰਗੜ ਦਾ, ਸੁੱਖਾ ਤੇ ਮਹਿਤਾਬ ਸਿੰਘ, ਉਹਨੂੰ ਹੁਣ ਘੇਰੇ ਪਾਏ ਨੂੰ ਅੱਜ 10 ਦਿਨ ਹੋ ਗਏ ਹੈ।
ਜੀ। ਅੱਛਾ। ਜੀ।
ਵੀ ਅਸੀਂ ਗੁਰਦੁਆਰਿਆਂ ਦੇ ਵਿੱਚੋਂ ਤੁਹਾਨੂੰ ਉੱਥੋਂ ਕੱਢਣਾ ਹੈ। ਇਹ ਕਿੱਥੇ ਕਿੱਥੇ ਦੀ ਬੀਜੇਪੀ ਸਿੱਖਾਂ ਨਾਲ ਧੱਕੇ ਕਰ ਰਹੀ।
ਜੀ।
ਜੀ।
ਬਾਬਾ ਹਮੀਰ ਸਿੰਘ ਜੀ, ਇੱਕ ਸਵਾਲ ਹੋਰ ਨਾਲ ਮੈਂ ਕਰ ਰਿਹਾ ਵੀ ਭਾਈ ਬਲਵੰਤ ਸਿੰਘ ਰਾਜੋਆਣਾ ਖੁਦ ਗੱਲ ਇਹ ਕਹਿ ਰਿਹਾ ਵੀ ਮੈਂ ਫਾਂਸੀ ਲਈ ਬਿਲਕੁਲ ਤਿਆਰ ਹਾਂ, ਜਿਹੜਾ ਉਹਨਾਂ ਦਾ ਬਿਆਨ ਹੈਗਾ ਤੁਸੀਂ ਉਸ ਤੇ ਕੀ ਕਹੋਗੇ?
ਦੇਖੋ ਜੀ, ਉਹ ਸੂਰਮਿਆਂ ਵਾਲੀ ਗੱਲ ਸੂਰਮੇ ਕਰਦੇ ਹੁੰਦੇ ਤੇ ਉਹੀ ਗੱਲ ਉਹ ਕਰ ਰਿਹਾ। ਜਿਵੇਂ ਹੁਣ ਸਣੀ ਨੂੰ ਜਦੋਂ ਕੁੱਟਿਆ ਪਟਿਆਲੇ ਜੇਲ੍ਹ ਦੇ ਵਿੱਚ, ਤੇ ਉਹਨੂੰ ਕਹਿੰਦੇ ਸੀ ਤੇਰੀਆਂ ਚੀਕਾਂ ਨਿਕਲਣਗੀਆਂ, ਤੇ ਉਹ ਕਹਿੰਦਾ ਸੀ ਮੈਂ ਗੁਰੂ ਦਾ ਸਿੱਖ ਹਾਂ ਤੇ ਚੀਕ ਕਢਾ ਕੇ ਵਿਖਾਓ।
ਹਾਂਜੀ। ਹਾਂਜੀ।
ਵੀ ਉਹਦੇ ਖੀਰ ਨੂੰ ਇਹਨਾਂ ਨੇ ਮੂੰਹ ਦੇ ਵਿੱਚ ਕੱਪੜਾ ਤੁੰਨਤਾ ਤੇ ਲੱਤਾਂ ਉਹਦੀਆਂ ਭੰਨੀਆਂ। ਜਿਹੜੇ ਸਿੱਖ ਹੁੰਦੇ ਆ ਗੁਰੂ ਦੇ, ਉਹ ਆਪਣੇ ਸਿਧਾਂਤ ਤੋਂ ਨਹੀਂ ਥੜਕਦੇ।
ਜੀ।
ਉਹ ਮੌਤ ਦੀ ਕੋਈ ਪਰਵਾਹ ਨਹੀਂ ਮੰਨਦਾਗਾ, ਉਹਨਾਂ ਜੋ ਅਸੀਂ ਕੀਤਾ ਉਹ ਸਹੀ ਕੀਤਾ ਹੈ।
ਜੀ।
ਹਾਂਜੀ।
ਬਾਬਾ ਹਮੀਰ ਸਿੰਘ ਜੀ, ਜਿਸ ਤਰ੍ਹਾਂ ਭਾਈ ਬਲਵੰਤ ਸਿੰਘ ਰਾਜੋਆਣਾ ਦੇ ਫਾਂਸੀ ਨੂੰ ਲੈ ਕੇ ਸੁਪਰੀਮ ਕੋਰਟ ਦਾ ਬੜਾ ਵੱਡਾ ਹੁਕਮ ਆਇਆ ਸੀ, ਤੁਸੀਂ ਦਰਸ਼ਕਾਂ ਨੂੰ ਜਾਣਕਾਰੀ ਦਿੱਤੀ ਬੜੀ ਬਰੀਕੀ ਦੇ ਨਾਲ, ਆਪ ਜੀ ਦਾ ਬਹੁਤ ਬਹੁਤ ਧੰਨਵਾਦ।
ਆਪ ਜੀ ਦਾ ਜੀ ਫੋਨ ਕਰਨ ਤੇ ਬਹੁਤ ਧੰਨਵਾਦ ਜੀ।
ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ ਜੀ।